मौला करीम तू हमारे तमाम गुनाहों को, खताओं को माफ़ फरमा। मौला करीम हम गुनाहगार है, खताकार है, सियाकार है, इकरार मुजरिम है। मौला करीम बेशक हम मानते हैं हमने तेरे हर एक गुनाह को छोड़ा है। मौला करीम बेशक हम मानते हैं हमने तेरे हर एक हुक्म को छोड़ा है। मौला करीम बेशक हम मानते हैं हमने हर तेरे नबी की हर एक सुन्नत को छोड़ा है। मौला करीम जैसे भी है तेरे बंदे हैं। मौला करीम तू हमें माफ़ फरमा। मौला करीम गुनाहों की नफ़रत हमारे दिल के अंदर पैदा फरमा। मौला करीम गुनाहों से बचने की ताकत तू हम सबको अता फरमा। मौला करीम बुरे काम से रुकने की और रोकने की ताकत तू हम सबको अता, नेक अमाल करने का जज्बा हमारे दिलों के अंदर पैदा फरमा। मौला करीम बुरे कामों से हम सब की हिफाजत फरमा। मौला करीम हमने जितने भी गुनाह रात के अंधेरे में, दिन के उजाले में जानबूझ कर किए हो या अनजानी से किए गए हो, छुप कर किए हो या खुल्लम खुल्ला किए हो, मौला करीम कबीरा हो सगीरा हो, मौला करीम तमाम गुनाहों को माफ़ फरमा। मौला करीम जो भी हमारे भाई किसी भी परेशानी में मुब्तला है, ए अल्लाह तू सभी की परेशानी को दूर फरमा। मौला करीम जो हमारे भाई इस रमज़ानुल मुबारक के महीने में भी तेरी रहमतों से दूर है, तेरी मस्जिदों से दूर है, मौला करीम तेरी रहमतों से दूर है, मौला करीम तू हम सबको अता फरमा। नमाजों का एहतमाम करने की हम सबको तौफीक अता फरमा। मौला करीम हम सबको तहज्जुद गुजार बना। मौला करीम जब तक इस रूए ज़मीन पर हम जिंदा रहे दीन इस्लाम पर जिंदा रख और मरते वक्त हम सबको कलमा नसीब फरमा। मौला करीम मरने से पहले हम सबको मरने की
अल्लाहु अकबर।
Cameraman.
ਇੱਧਰ ਬਹਿ ਜਾਂਦੇ ਕੋਈ।
ਇੱਕ ਮਿੰਟ।
ਬਸ ਉਰੇ ਬਿਠਾਈ ਚੱਲੋ।
ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ 15ਵਾਂ ਦਿਨ ਹੈ। ਅੱਜ ਰੋਜ਼ਾ ਅਫਤਾਰੀ ਜਿਹੜੀ ਹੈ ਉਹਦੀ ਸ਼ੁਰੂਆਤ ਕੀਤੀ ਗਈ ਹੈ, ਯਾਨੀ ਕਿ ਪੂਰੇ ਦਿਨ ਤੋਂ ਬਾਅਦ ਸ਼ਾਮ ਨੂੰ ਜਦੋਂ ਸਮਾਂ ਹੁੰਦਾ ਤਾਂ ਸਾਰੇ ਮਿਲ ਕੇ ਅਰਦਾਸ ਬੇਨਤੀ ਕਰਕੇ ਤੇ ਜਿਹੜੇ ਨੇ ਖਾਣਾ ਉਹ ਪ੍ਰਵਾਨ ਕਰਦੇ ਆ।
ਆਪਣੇ ਮੁਸ਼ਤਾਕ, ਇੱਧਰ ਦੇਖੋ।
ਨਾਲ ਹੋ।
ਕਿੰਗ।
ਜਾਦੂ ਜੀ ਦੇ ਕੋਈ ਗੱਲ ਨਹੀਂ,
ਅਤਿੰਦਰ ਹੋ ਜਾ, ਅੱਗੇ ਹੋ ਜਾ ਤੇਂਦਰ, ਤੇਂਦਰ ਵੀਰੇ, ਆ ਭੁਪਿੰਦਰ ਜਾ ਅੱਗੇ। ਆ ਭੁਪਿੰਦਰ।
ਇੱਕ ਬਬਲੂ ਦੇ ਪਾ ਦੋ।
ਇੱਕ ਮਿੰਟ ਜੀ, ਇੱਕ ਮਿੰਟ, ਆਹ ਕਰ ਲਓ ਪਿੱਛੇ ਨੂੰ ਵੀਰੇ, ਇੱਕ ਮਿੰਟ, ਇੱਕ ਮਿੰਟ ਵੀਰੇ, ਫੋਟੋ ਕਰਾ ਲਓ ਪਹਿਲਾਂ ਫੋਟੋ।
ਆ ਸਿੱਧੇ।
ਰਮਜ਼ਾਨ ਦੇ ਦਿਨ ਚੱਲ ਰਿਹਾ ਜੀ, 15ਵਾਂ ਰੋਜ਼ਾ। ਜਿੰਨਾ ਵੀ ਭਾਈਚਾਰਾ, ਮੁਸਲਿਮ ਭਾਈਚਾਰਾ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। 30 ਦਿਨ ਦਾ ਹੁੰਦਾ ਜੀ, 15 ਰੋਜ਼ੇ ਹਾਲੇ ਬਾਕੀ ਪਏ ਨੇ। ਅੱਜ ਰੋਜ਼ਾ ਅਫਤਾਰੀ, ਯਾਨੀ ਕਿ ਅੱਜ ਦੇ ਦਿਨ ਦਾ ਜਿਹੜਾ ਰੋਜ਼ਾ ਸੀ ਉਹ ਖੋਲ੍ਹਿਆ ਗਿਆ, ਜਿਹਦੇ ਵਿੱਚ ਫਰੂਟ ਵਗੈਰਾ ਜਿਹੜੀ ਆ ਲਿਆ ਸਾਰਿਆਂ ਨੇ ਜੀ ਔਰ ਖਜੂਰਾਂ ਵਗੈਰਾ ਲਈਆਂ ਨੇ। ਇਸ ਤੋਂ ਬਾਅਦ ਜਿਹੜੀ ਹੈ ਜੀ ਨਮਾਜ਼ ਅਦਾ ਹੋਏਗੀ, ਉਸ ਤੋਂ ਬਾਅਦ ਫਿਰ ਖਾਣਾ। ਸੋ ਬਹੁਤ ਚੰਗੀ ਗੱਲ ਹੈ ਜੀ, ਕਿਉਂਕਿ ਹਰ ਧਰਮ ਦਾ ਆਪਣਾ ਆਪਣਾ ਅਕੀਦਾ ਜੀ, ਹਰ ਧਰਮ ਦਾ ਆਪਣਾ ਆਪਣਾ ਰੰਗ ਹੁੰਦਾ। ਔਰ ਕੋਈ ਵੀ ਧਰਮ ਹੈ, ਚਾਹੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰੇ ਅਸੀਂ ਭਾਈ ਭਾਈ। ਹਰ ਧਰਮ ਦੇ ਇੱਕੋ ਹੀ ਨਿਚੋੜ ਨਿਕਲਦਾ ਕਿ ਸਭ ਤੋਂ ਵੱਡਾ ਧਰਮ ਜਿਹੜਾ ਇਨਸਾਨੀਅਤ ਹੈ। ਸਭ ਤੋਂ ਵੱਡਾ ਧਰਮ ਸਾਡਾ ਜਿਹੜਾ ਹੈਗਾ, ਉਹ ਇਨਸਾਨੀਅਤ ਦੇ ਵਿੱਚ ਰਹਿ ਕੇ ਅਸੀਂ ਸੱਚ ਬੋਲੀਏ। ਸੋ ਅੱਜ ਸਾਰੇ ਇੱਥੇ ਵੱਡੀ ਗਿਣਤੀ ਦੇ ਵਿੱਚ ਜਿਹੜਾ ਸਾਰਾ ਭਾਈਚਾਰਾ, ਮੁਸਲਿਮ ਭਾਈਚਾਰਾ ਇਕੱਠਾ ਹੋਇਆ ਜੀ। ਮੈਂ ਦੇਖ ਰਿਹਾ ਬੱਚੇ ਵੀ ਆਏ ਨੇ, ਨੌਜਵਾਨ ਵੀ ਨੇ, ਬਜ਼ੁਰਗ ਵੀ ਨੇ, ਸਾਰਿਆਂ ਨੇ ਇਕੱਠਿਆਂ ਨੇ ਰੋਜ਼ਾ ਅਫਤਾਰੀ ਦਾ ਜਿਹੜਾ ਜੀ ਉਹ ਖੋਲ੍ਹਿਆ। ਸੋ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਔਰ ਆਉਣ ਵਾਲਾ ਸਮਾਂ ਸਾਰਿਆਂ ਦੀ ਤੰਦਰੁਸਤੀ ਲਈ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ, ਪਰਮਾਤਮਾ ਅੱਲਾ ਵਾਹਿਗੁਰੂ ਪਾਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਸਭ ਦੇ ਕਾਰੋਬਾਰ ਦੇ ਵਿੱਚ ਵਾਧਾ ਕਰੇ। ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ।
ਰਮਜ਼ਾਨ ਦਾ ਮਹੀਨਾ ਚੱਲਦਾ ਜੀ, ਮੁਸਲਿਮ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਸਾਡੇ ਇਫਰਾਨ ਹੁਣੀ ਆਏ ਸੀ ਜੀ, ਐਮਐਲਏ ਸਾਹਿਬ ਤੁਸੀਂ ਟਾਈਮ ਲਿਆ ਸੀ ਵੀ ਆਪਾਂ ਰੋਜ਼ਾ ਖੁਲ੍ਹਾਉਣਾ ਇਹਨਾਂ ਦਾ, ਤੇ ਅੱਜ ਭਾਈਚਾਰਾ ਸਾਰਾ ਇਕੱਠਾ ਹੋ ਕੇ ਜਿੰਨਾ ਵੀ ਸੀਗਾ ਇਕੱਠੇ ਹੋਏ ਆ। 15ਵਾਂ ਰੋਜ਼ਾ ਚੱਲਦਾ ਜੀ ਦੇਖੋ, ਤੇ ਬੜਾ ਚੰਗਾ ਗਿਣਿਆ ਜਾਂਦਾ ਰਮਜ਼ਾਨ ਦਾ ਮਹੀਨਾ ਜਿਹੜਾ ਮੁਸਲਿਮ ਭਾਈਚਾਰੇ ਲਈ, ਔਰ ਵਧੀਆ ਮੁਬਾਰਕਾਂ ਨੇ ਜੀ ਸਾਰੇ ਭਾਈਚਾਰੇ ਨੂੰ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਲੱਗ ਰਿਹਾ ਕਿ ਅੱਜ ਇੱਧਰ ਨਾਭਾ ਦੇ ਈਦਗਾਹ 'ਚ ਰੋਜ਼ਾ ਖੁੱਲ੍ਹਿਆ ਸਾਰਿਆਂ ਦਾ। ਤੇ ਲਾਸਟ ਟਾਈਮ ਪਿਛਲੇ ਸਾਲ ਅਸੀਂ ਹੀਰਾ ਮਿਲ 'ਚ ਵੀ ਖੋਲ੍ਹਿਆ ਸੀਗਾ। ਉਹ ਕਾਫੀ ਟਾਈਮ ਹੋ ਗਿਆ, ਬਹੁਤ ਵੱਡਾ ਫੰਕਸ਼ਨ ਸੀਗਾ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਇਹ ਜੀ ਬਹੁਤ ਹੀ ਵੱਡਾ ਉਪਰਾਲਾ ਹੈ ਯੂਥ ਦੇ ਵੱਲੋਂ, ਬਹੁਤ ਸ਼ਾਂਤਮਈ ਦੇ ਨਾਲ, ਜਿਵੇਂ ਕਿ ਪੂਰਾ ਮੁਸਲਿਮ ਭਾਈਚਾਰਾ ਰਮਜ਼ਾਨ ਦੇ ਮਹੀਨੇ ਨੂੰ ਮੁਬਾਰਕ ਮਹੀਨਾ ਸਮਝਦਾ ਹੈ, ਤਾਂ ਅੱਜ ਰੋਜ਼ਾ ਅਫਤਾਰੀ ਹੋਈ ਹੈ ਇੱਥੇ ਈਦਗਾਹ ਦੇ ਵਿੱਚ 15ਵੇਂ ਰੋਜ਼ੇ ਦੀ, ਤੇ ਸਾਰੇ ਹਿੰਦੁਸਤਾਨ ਦੇ ਲਈ, ਸਾਰਿਆਂ ਲਈ ਦੁਆ ਕੀਤੀ ਗਈ ਹੈ ਕਿ ਤੰਦਰੁਸਤੀ ਰੱਖੇ। ਤੇ ਯੂਥ ਵਿੰਗ ਨੇ, ਇਹ ਜਿਹੜੀ ਯੂਥ ਵਿੰਗ ਨਾਭੇ ਦੀ ਬਹੁਤ ਹੀ ਸਟਰੋਂਗ ਤੇ ਯੂਥ ਇਕੱਠਾ ਹੋਇਆ ਤੇ ਪਹਿਲੀ ਵਾਰੀ ਐਡਾ ਵੱਡਾ ਇਕੱਠ ਕਰਕੇ ਇਫਤਾਰੀ ਕਰਾਈ ਹੈ। ਤੇ ਇੱਥੇ ਜਿਹੜੇ ਪਹੁੰਚੇ ਨੇ ਸਾਡੇ ਐਮਐਲਏ ਗੁਰਦੇਵ ਸਿੰਘ ਜੀ ਦੇਵ ਮਾਨ, ਯਾਦੂ ਵੀਰ ਜੀ, ਸਾਡੇ ਸਾਰੇ ਯੂਥ ਦੇ ਬਬਲੂ ਪ੍ਰਧਾਨ ਜੀ, ਨਵਾਬ ਸਰਪੰਚ, ਰਮਜ਼ਾਨ, ਜਿੰਨੇ ਵੀ ਇੱਥੇ ਪਹੁੰਚੇ ਨੇ ਸਾਰਿਆਂ ਦਾ, ਗੋਨਾ ਵੀਰ ਜੀ, ਜਿੰਨੇ ਵੀ ਇੱਥੇ ਪਹੁੰਚੇ ਨੇ, ਜੀ ਆਇਆਂ ਨੂੰ ਜੀ, ਕਿਉਂਕਿ ਸਾਰਿਆਂ ਦਾ ਤਿਉਹਾਰ ਹੈ ਇਹ ਮੁਬਾਰਕ ਮਹੀਨਾ ਹੈ। ਜੇ ਸ਼ਾਂਤਮਈ ਦੇ ਨਾਲ ਮੁਸਲਿਮ ਭਾਈਚਾਰਾ ਅੰਦਰ ਜਾਂਦਾ ਹੈ ਤੇ ਨਮਾਜ਼ ਪੜ੍ਹਦਾ ਹੈ ਮਸਜਿਦ ਦੇ ਵਿੱਚ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ। ਤੇ ਇਸ ਤਰ੍ਹਾਂ ਹੀ ਏਕਤਾ ਅਖੰਡਤਾ ਇੱਦਾਂ ਚੱਲਦੀ ਰਹੇ। ਤੇ ਬਹੁਤ ਹੀ ਧੰਨਵਾਦ ਇਹਨਾਂ ਮੁੰਡਿਆਂ ਨੂੰ, ਅਸੀਂ ਸ਼ਾਬਾਸ਼ੀ ਦਿੰਦੇ ਹਾਂ ਕਿ ਇਹੋ ਜਿਹੇ ਉਪਰਾਲੇ ਕਰਦੇ ਰਹਿਣ। ਤੇ ਅਸਲਾਮ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁਹੂ।
ਰਮਜ਼ਾਨ ਦਾ 15ਵਾਂ ਰੋਜ਼ਾ ਸੀਗਾ। ਇਹਦੇ ਵਿੱਚ ਜਿੰਨੇ ਵੀ ਯੂਥ ਪੂਰੇ ਮੁਸਲਿਮ ਭਾਈਚਾਰੇ ਦਾ ਸੀ, ਉਹਨਾਂ ਨੇ ਇਕੱਠੇ ਹੋ ਕੇ ਸਾਰਿਆਂ ਨੇ, ਐਮਐਲਏ ਸਾਹਿਬ ਨੇ ਰੋਜ਼ੇ ਖੁਲ੍ਹਾਏ ਨੇ। ਤੇ ਇਹਦੇ ਵਿੱਚ ਯਾਦਵਿੰਦਰ ਯਾਦੂ ਜੀ ਤੇ ਐਮਐਲਏ ਸਾਹਿਬ ਦੇਵ ਮਾਨ ਜੀ ਤੇ ਬਬਲੂ ਵੀਰ ਜੀ, ਰਮਜ਼ਾਨ ਜੀ, ਗੋਨਾ ਵੀਰ, ਕਿੰਗ ਸਰਪੰਚ ਤੇ ਬਾਕੀ ਹੋਰ ਕਾਫੀ ਪਤਵੰਤੇ ਸੱਜਣ ਜੀ, ਜਿਨ੍ਹਾਂ ਦਾ ਮੈਂ ਨਾਂ ਨਹੀਂ ਲੈ ਸਕਦਾ। ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕਰਿਆ, ਇਕਜੁੱਟ ਹੋ ਕੇ ਸਾਰਿਆਂ ਨੇ ਰੋਜ਼ੇ ਖੁਲ੍ਹਾਏ ਨੇ ਤੇ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਵੀ ਇਸੇ ਤਰ੍ਹਾਂ ਇਕਜੁੱਟ ਹੋ ਕੇ ਰਹਿਣ ਪੂਰੇ ਮੁਸਲਮਾਨ ਭਾਈਚਾਰੇ ਨੂੰ ਰਮਜ਼ਾਨ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਇਕਜੁੱਟ ਹੋਣ ਦਾ ਬਹੁਤ ਵਧੀਆ ਇੱਕ ਨਿੱਘਾ ਸੁਨੇਹਾ ਇਹ ਵੀ ਸਾਰੇ ਇਕਜੁੱਟ ਹੋ ਕੇ, ਹਿੰਦੂ, ਸਿੱਖ, ਮੁਸਲਮ ਸਾਰੇ ਇਕੱਠੇ ਭਰਾ ਨੇ। ਸਾਰਿਆਂ ਨੇ ਇਕਜੁੱਟ ਹੋ ਕੇ ਜੁਮਾ ਵੀ ਪੜ੍ਹਿਆ ਤੇ ਜਿਨ੍ਹਾਂ ਨੇ ਹੋਲੀ ਮਨਾਉਣੀ ਸੀ ਹੋਲੀ ਵੀ ਮਨਾਈ ਹੈ। ਸਾਡੇ ਕੋਈ ਇੱਦਾਂ ਦਾ ਉਹ ਨਹੀਂ ਹੋਇਆ ਵੀ ਜਿਹਦੇ ਨਾਲ ਕੋਈ ਨੁਕਸਾਨ ਹੋਵੇ। ਸਾਰਿਆਂ ਨੇ ਪਿਆਰ ਮੁਹੱਬਤ ਦੀ ਏਕਤਾ ਦਿਖਾਉਂਦੇ ਹੋਏ ਜੁਮਾ ਵੀ ਪੜ੍ਹਿਆ ਤੇ ਰਮਜ਼ਾਨ ਦਾ ਮਹੀਨਾ ਪੂਰਾ ਜ਼ੋਰਾਂ ਸ਼ੋਰਾਂ 'ਤੇ ਚੱਲ ਰਿਹਾ। ਸਾਰੇ ਇਕਜੁੱਟ ਹੋ ਕੇ ਰਹਿਣ ਦਾ ਫੈਸਲਾ ਦਿੰਦੇ ਹਾਂ ਅਸੀਂ ਸਾਰਿਆਂ ਨੂੰ, ਭਰਾਵਾਂ ਨੂੰ, ਸਾਰੇ ਇਕੱਠੇ ਨੇ।
ਅਸੀਂ ਪਹਿਲਾਂ ਤਾਂ ਬਹੁਤ ਧੰਨਵਾਦੀ ਹਾਂ ਜੀ ਐਮਐਲਏ ਸਾਹਿਬ ਦੇ, ਸਾਡੇ ਯਾਦੂ ਬਾਈ ਜੀ ਦੇ, ਜਿਹੜੇ ਸਾਡੇ ਸੱਦੇ 'ਤੇ ਪਹੁੰਚੇ ਨੇ। ਰਮਜ਼ਾਨ ਦਾ ਮਹੀਨਾ ਚੱਲ ਰਿਹਾ, ਰੋਜ਼ਾ ਅਫਤਾਰ ਦਾ ਜੋ ਯੂਥ ਵਿੰਗ ਵੱਲੋਂ, ਸਾਡੇ ਮੁਸਲਿਮ ਯੂਥ ਵੱਲੋਂ ਰੋਜ਼ਾ ਖੁਲ੍ਹਵਾਉਣ ਦਾ ਜੋ ਉਪਰਾਲਾ ਕਰਨਾ ਸੀ, ਅਸੀਂ ਐਮਐਲਏ ਸਾਹਿਬ ਤੋਂ ਟਾਈਮ ਲਿੱਤਾ, ਉਹ ਆਏ ਨੇ, ਅਸੀਂ ਉਹਨਾਂ ਦਾ ਬੜੇ ਧੰਨਵਾਦੀ ਹਾਂ।